ਹਿਸਾਬ ਹੀ ਨਹੀਂ ਹੈਗਾ।
ਭਾਈ, ਜਿੱਦਾਂ ਇੱਥੇ ਸੜਕ ਤੇ ਬੜੇ ਬੜੇ ਟੋਏ ਆ, ਐਕਸੀਡੈਂਟ ਵੀ ਹੁੰਦੇ ਆ, ਇਹ ਕਿਹਨਾਂ ਦਾ ਉਪਰਾਲਾ ਵੀ ਜਿਹੜੇ ਟੋਏ ਪੂਰੇ, ਜਾਂ ਸਰਕਾਰ ਵੱਲੋਂ ਜਾਂ ਕਿਹਦਾ ਉਪਰਾਲਾ ਜੀ ਇਹ?
ਨਹੀਂ, ਜੇ ਤਾਂ ਪ੍ਰਾਈਵੇਟ ਹੀ ਆ, ਜਿੱਦਾਂ ਮੰਨ ਲਓ ਮਹੱਲੇ ਵਾਲੇ ਮੁੰਡੇ ਪਿੰਡ ਦੇ ਆ, ਨਗਰ ਦੇ, ਕਤਪਾਲੋਂ ਦੇ, ਇਹਨਾਂ ਨੇ ਰਲ ਕੇ ਥੋੜ੍ਹਾ ਜਿਹਾ ਉਪਰਾਲਾ ਕੀਤਾ ਤਾਂ ਛੋਟਾ ਮੋਟਾ, ਬਹੁਤਾ ਵੱਡਾ ਨਹੀਂ, ਜਿਹੜਾ ਜਿੱਦਾਂ ਮੰਨ ਲਓ ਥੋੜ੍ਹੇ ਡੂੰਘੇ ਟੋਏ ਆ, ਉਹ ਜਰਾ ਪੂਰੇ ਜਾਣ ਤਾਂ ਜਰਾ ਥੋੜ੍ਹਾ ਨੁਕਸਾਨ ਹੋਣ ਤੋਂ ਬਚੇ।
ਅੱਛਾ ਅੱਛਾ ਤੁਹਾਡਾ ਕਹਿਣਾ ਵੀ ਜਿਹੜੀ ਇੱਥੋਂ ਲੈ ਕੇ ਜਿਹੜੇ ਨਗਰ ਹੋ ਗਿਆ, ਕਤਪਾਲੋਂ ਹੋ ਗਏ, ਇਲਾਕੇ ਦੇ ਸਮਾਜ ਸੇਵੀਆਂ ਦੇ ਟੋਏ ਪੂਰੇ ਆ, ਸਰਕਾਰ ਦਾ ਕੋਈ ਰੋਲ ਨਹੀਂ ਇਹਦੇ ਵਿੱਚ?
ਸਮਾਜ ਸੇਵਕ ਨਹੀਂ, ਸਰਕਾਰ ਦਾ ਇਹਦੇ ਵਿੱਚ ਕੋਈ ਨਹੀਂ ਗਾ, ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਗਾ।
ਸਰਕਾਰ ਤੋਂ ਪਾਸ ਰੱਖਦੇ ਆ?
ਸਰਕਾਰ ਨਾ ਜੀ ਨਾ, ਸਰਕਾਰ ਤੋਂ ਕੋਈ ਆਸ ਨਹੀਂ, ਸਰਕਾਰ ਤਾਂ ਇੱਧਰ ਦੇਖਦੀ ਵੀ ਨਹੀਂ, ਸਰਕਾਰ ਜਾਂਦੀ ਆ ਬੰਦੇ ਉਹਨਾਂ ਦੇ ਮੰਤਰੀ ਸੰਤਰੀ, ਕੋਈ ਇੱਦਾਂ ਦੀ ਗੱਲਬਾਤ ਨਹੀਂ।
ਜਿੱਦਾਂ ਤੁਸੀਂ ਵੀ ਦੇਖਦੇ ਆ ਰੋਜ਼ ਇੱਥੇ ਮੰਤਰੀ ਸੰਤਰੀ ਸਾਰੇ ਲੰਘਦੇ ਰੋਡ ਦੇ ਉੱਤੇ, ਕਿਸੇ ਨੇ ਟੋਏ ਦੇਖੇ ਸੀ ਅੱਜ ਤੱਕ ਨਹੀਂ?
ਜੀ ਜੀ ਜੀ।
ਟੋਏ ਤਾਂ ਹੁਣ ਦੇਖਣ ਵਾਲਿਆਂ ਨੂੰ ਤਾਂ ਦੇਖੀ ਜਾਣੇ ਆ, ਜੇ ਨਿਗਾਹ ਹੋਵੇ ਇੱਧਰ ਨੂੰ ਤਾਂ ਹੀ ਆ, ਕਿਉਂਕਿ ਛੋਟੇ ਮੋਟੀਆਂ ਟੋਇਆਂ ਵੱਲ ਤਾਂ ਕਿਸੇ ਦਾ ਧਿਆਨ ਹੀ ਹੈ ਨਹੀਂ ਗਾ। ਜਦੋਂ ਕੋਈ ਦੁਰਘਟਨਾ ਹੋ ਜਾਂਦੀ ਆ, ਉਸ ਟਾਈਮ ਫਿਰ ਹਰੇਕ ਦਾ ਧਿਆਨ ਟੋਇਆਂ ਨੂੰ ਪੈਂਦਾ ਵੀ ਟੋਏ ਆ, ਇਹਨਾਂ ਦਾ ਕੋਈ ਨਾ ਕੋਈ ਹੱਲ ਕੀਤਾ ਜਾਵੇ। ਇਹ ਜਿੰਨੇ ਵੱਡੇ ਟੋਏ ਆ, ਉਹਨਾਂ ਦੇ ਵਿੱਚ ਇੱਦਾਂ ਇੰਟਰਲੋਕ ਲਾ ਕੇ ਤਾਂ ਇਹਨੂੰ ਛੋਟਾ ਛੋਟਾ ਜਿਹੜੇ ਟੋਏ ਆ ਉਹ ਪੂਰੇ ਜਾ ਰਹੇ ਆ ਪਿੰਡ।
ਤੁਹਾਡਾ ਇਹ ਕੀ ਕਹਿਣਾ, ਜਿੱਦਾਂ ਟੋਏ ਆ ਇੱਥੇ ਬੜੇ ਕਾਫੀ ਪਹਿਲਾਂ ਬੜੇ ਬੜੇ ਟੋਏ ਹੁੰਦੇ ਆ, ਐਕਸੀਡੈਂਟ ਵੀ ਹੋਏ ਆ ਇੱਥੇ, ਕਈ ਮੋਟਰਸਾਈਕਲ ਸਵਾਰ ਵੀ ਡਿੱਗਦੇ ਆ, ਐਕਟਿਵਾ ਸਵਾਰ ਵੀ ਡਿੱਗਦੇ ਆ। ਇਹ ਤੁਹਾਡਾ ਵਿਸ਼ੇਸ਼ ਉਪਰਾਲਾ, ਤੁਸੀਂ ਇਹ ਕਿੱਦਾਂ ਪਹਿਲਾਂ ਪਹਿਲਾਂ ਨਹੀਂ ਕੀਤਾ, ਜਿਹਦਾ ਕੀ ਕਾਰਨ ਆ?
ਵੀਰ ਜੀ, ਪਹਿਲਾਂ ਤਾਂ ਸਤਿ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖਣ ਵਾਲਿਆਂ ਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਚੈਨਲ ਵਾਲੇ ਆਏ ਆ। ਅਸੀਂ ਇੱਕ ਮਹੀਨਾ ਪਹਿਲੋਂ ਵੀ ਇਹ ਜਿਹੜਾ ਰੋਡ ਹੈ ਨਾ ਜੀ, ਉਹ ਸਾਡੇ ਕੋਲ ਪਿੱਛੇ ਪ੍ਰੂਫ ਆ, ਜਿੱਥੇ ਤੱਕ ਚਿੱਟੀ ਪੱਟੀ ਹੈ ਇੱਥੇ ਤੱਕ ਸਾਰੀ ਮਿੱਟੀ ਚੜੀ ਹੋਈ ਸਾਈਡਾਂ ਤੇ। ਅਸੀਂ ਪੰਦਰਾਂ ਵੀਹ ਦਿਨ ਪਹਿਲਾਂ ਟਰੈਕਟਰ ਲਾ ਕੇ ਨਗਰ ਤੋਂ ਲੈ ਕੇ ਗੜੇ ਤੱਕ ਸਾਰੀ ਮਿੱਟੀ ਪਹਿਲਾਂ ਪਰੇ ਕਰਾਈ ਵੀ ਬਰਸਾਤਾਂ ਦਾ ਟਾਈਮ ਹੋਣਾ, ਸੜਕ ਜਿਹੜੀ ਇਹ ਵੀ ਟੁੱਟ ਜਾਣੀ ਆ। ਸਾਰੀ ਮਿੱਟੀ ਸਾਈਡ ਤੇ ਕਰਾਉਣ ਕਰਕੇ ਉਦੋਂ ਬਾਅਦ ਦੇ ਵਿੱਚ ਫਿਰ ਅਸੀਂ ਟੋਏ ਪੂਰਨ ਦੀ ਸਲਾਹ ਬਣਾਈ ਸੀਗੀ, ਪਰ ਬਾਰਿਸ਼ ਹੋਣ ਕਰਕੇ ਨਹੀਂ ਹੋ ਪੂਰ ਹੋਏ। ਤੇ ਹੁਣ ਜਦੋਂ ਹਾਦਸਾ ਹੋਇਆ ਚਾਰ ਪੰਜ ਦਿਨ ਪਹਿਲਾਂ, ਬਹੁਤ ਹੀ ਭਿਆਨਕ ਹਾਦਸਾ ਹੋਇਆ। ਇੱਕ ਕੋਈ ਪਰਿਵਾਰ ਦੇ ਤਿੰਨ ਜੀ ਚਲੇ ਗਏ ਇੱਕ ਟੋਇਆਂ ਕਰਕੇ, ਕੋਈ ਹੋਰ ਕੋਈ ਵੱਡੀ ਗੱਲ ਨਹੀਂ ਸੀਗੀ, ਜੇ ਉਹ ਟੋਏ ਨਾ ਆਉਂਦੇ ਸ਼ਾਇਦ ਉਹ ਬਚ ਜਾਂਦੇ। ਤੇ ਉਹਨਾਂ ਦੇ ਕਰਕੇ ਫਿਰ ਅਸੀਂ ਸਾਰੇ ਮੁੰਡੇ ਜਿੱਦਾਂ ਵੀ ਸੀਗੇ ਪਹਿਲਾਂ ਵੀ ਇਕੱਠੇ ਹੋ ਕੇ ਇਹ ਪ੍ਰੋ ਕੀਤਾ ਸੀਗਾ ਉਪਰਾਲਾ ਰੋਡ ਨੂੰ ਸਾਫ਼ ਕਰਨ ਦਾ। ਤੇ ਹੁਣ ਫਿਰ ਸਾਰਿਆਂ ਨੇ ਸਲਾਹ ਬਣਾਈ ਵੀ ਬਹੁਤ ਨੁਕਸਾਨ ਹੁੰਦਾ ਆ, ਜਿਹਦੇ ਘਰੇ ਦੁੱਖ ਪੈਂਦਾ ਉਹਨੂੰ ਪਤਾ ਜੀ, ਬਾਕੀ ਤਾਂ ਲੋਕੀ ਲੰਘੀ ਜਾਂਦੇ, ਸਾਨੂੰ ਵੀ ਮਜ਼ਾਕ ਕਰਕੇ ਲੰਘਦੇ ਆ, ਵਿਹਲੇ ਲੱਗੇ ਹੋਏ ਆ, ਪਰ ਇੱਥੇ ਲੱਗਣ ਦੇ ਨਾਲ ਇਹ ਪੈਸੇ ਨਾਲ ਕੰਮ ਹੁੰਦਾ ਜੀ।
ਇੱਥੇ ਨਾ ਸਾਰੇ ਬੰਦੇ ਲਿਓ।